ਹਾਂ ਜੀ ਜਨਾਬ ਜੀ। ਕਿੱਧਰੋਂ ਆਏ ਜੀ?
ਉਹ ਮੈਂ ਯਾਰ ਨਾ, ਉਹ ਮੁੰਡਾ ਨਹੀਂ ਪਿੱਛੇ ਜਿਹੇ ਮਰ ਗਿਆ?
ਠੀਕ ਆ ਜੀ।
ਉਹ ਯਾਰ ਡੋਰ ਦੇ ਨਾਲ ਨਾ ਉਹਦੀ, ਤੇ ਉਹਦਾ ਭੋਗ ਸੀ, ਪਹਿਲਾਂ ਸੰਸਕਾਰ ਤੇ ਵੀ ਗਏ ਆਂ ਤੇ ਮੁੜ ਕੇ ਉਹਦਾ ਭੋਗ ਸੀ।
ਠੀਕ ਆ ਜੀ।
ਉਹਦੇ ਭੋਗ ਤੋਂ ਆ ਰਿਹਾ ਯਾਰ। ਇਹ ਤੁਹਾਡੇ ਬੱਚੇ ਆ ਜਿਹੜੇ ਰੋਡ ਤੇ ਪਤੰਗਾਂ ਲੈ ਕੇ ਤੁਰੇ ਫਿਰਦੇ ਆ, ਭੱਜੇ ਫਿਰਦੇ ਆ, ਤੁਸੀਂ ਇਹਨਾਂ ਨੂੰ ਡੱਕਦੇ ਨਹੀਂ? ਤੁਹਾਨੂੰ ਨਹੀਂ ਪਤਾ ਇਹਨਾਂ ਦੇ ਕਿੰਨੇ ਹਾਦਸੇ ਹੁੰਦੇ ਆ?
ਉਹ ਡਾਕਟਰ ਸਾਹਿਬ, ਪਤਾ ਗੱਲ ਕੀ, ਬੱਚੇ ਆ, ਨਿਆਣੇ ਆ, ਇਹਨਾਂ ਨੇ ਬੱਚਿਆਂ ਨੂੰ ਤਾਂ ਸਮਝਿਆ ਨਹੀਂ, ਇਹਨਾਂ ਨੇ ਖੇਡਣ ਕੁੱਦਣ ਦੀ ਇਹਨਾਂ ਦੀ ਉਮਰ ਹੈ। ਤੇ ਆਪਾਂ ਇਹਨਾਂ ਨੂੰ ਕੀ ਕਹਿਣਾ, ਐਨ ਛੁੱਟੀਆਂ ਦਾ ਦਿਨ ਆ ਤੇ ਆਹ ਦਿਨ ਪਤੰਗਾਂ ਨੂੰ ਚੜ੍ਹਾਉਣ ਦੇ, ਮੁੜ ਕੇ ਕਿਤੇ ਕਿਹਨੇ ਚੜ੍ਹਨੀਆਂ ਪਤੰਗਾਂ।
ਪਤਾ ਕੀ ਆ, ਦੇਖੋ, ਇਹ ਜਿਹੜੀਆਂ ਪਤੰਗਾਂ ਚੜ੍ਹਾਉਣੀਆਂ, ਡੋਰਾਂ ਰੋਡ ਤੇ ਲੈ ਕੇ ਫਿਰਨਾ, ਅੱਛਾ, ਅੱਛਾ। ਇਹਦੇ ਨਾਲ ਬੜੇ ਬੜੇ ਵੱਡੇ ਹਾਦਸੇ ਹੁੰਦੇ ਨੇ। ਡੋਰ ਜਿਹੜੀ ਆ ਉਹ ਗਲ ਦੇ ਵਿੱਚ ਪੈ ਜਾਂਦੀ ਆ। ਤੁਹਾਨੂੰ ਪਤਾ ਕਈਆਂ ਦੀਆਂ ਧੌਣਾਂ ਵੱਢੀਆਂ ਜਾਂਦੀਆਂ। ਪੰਛੀ ਜਿਹੜੇ ਨੇ ਵਿਚਾਰੇ, ਉਹਨਾਂ ਦੀਆਂ ਖੰਭਾਂ ਝੜ ਜਾਂਦੀ ਆ। ਇਹਦੇ ਨਾਲ, ਡੋਰ ਦੇ ਨਾਲ ਨੁਕਸਾਨ ਬਹੁਤ ਹੁੰਦੇ ਨੇ। ਅੱਛਾ। ਤੇ ਤੁਸੀਂ ਇਹਨਾਂ ਬੱਚਿਆਂ ਨੂੰ, ਤੁਸੀਂ ਸਿਆਣੇ ਬਿਆਣੇ ਹੋ, ਤੁਸੀਂ ਇਹਨਾਂ ਬੱਚਿਆਂ ਨੂੰ ਡੱਕੋ। ਡੋਰ ਇਹਨਾਂ ਨੂੰ ਨਾ ਲੈ ਕੇ ਦਿਓ, ਨਾ ਇਹਨਾਂ ਨੂੰ ਪਤੰਗਾਂ ਚੜ੍ਹਾਉਣ ਦਿਓ, ਕਿਉਂਕਿ ਰੋਡ ਦੇ ਉੱਤੇ ਫਿਰਦੇ ਨੇ, ਕਈ ਹਾਦਸੇ ਹੋਣਗੇ। ਤੇ ਆਪਾਂ ਜੇ ਇਹਨਾਂ ਬੱਚਿਆਂ ਨੂੰ ਆਪਾਂ ਹੀ ਡੱਕਾਂਗੇ, ਇਹ ਤਾਂ ਹੀ ਡੱਕੇ ਰਹਿਣਗੇ।
ਉਹ ਡਾਕਟਰ ਸਾਹਿਬ, ਨਿਆਣੀ ਮੱਤ, ਬੱਚਿਆਂ ਨੂੰ ਕਿੱਥੇ ਡੱਕਿਆ ਜਾਂਦਾ ਡਾਕਟਰ ਸਾਹਿਬ? ਤੇ ਇਹ ਕਰਕੇ ਬੱਚੇ ਨੂੰ ਖੇਡਣ ਕੁੱਦਣ ਦੀ ਉਮਰ ਹੈ ਜੀ, ਜਾਣ ਦੀ ਛੱਡੋ ਪਰਾਂ, ਜਾਓ ਤੁਸੀਂ, ਆਪੇ ਹਟ ਜਾਣਗੇ।
ਚੰਗਾ ਭਰਾਵਾ, ਸਾਡਾ ਕਹਿਣਾ ਫਰਜ਼ ਸੀ, ਤੇਰੀ ਹੁਣ ਮਰਜ਼ੀ ਆ। ਚੰਗਾ ਬਈ, ਜਿਉਂਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਪੰਚਾਇਤ ਵੱਲੋਂ ਅਤੇ ਪ੍ਰਸ਼ਾਸਨ ਵੱਲੋਂ ਸਾਰੇ ਨਗਰ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜੋ ਇਸ ਵਾਰ ਬਸੰਤ ਦਾ ਦਿਹਾੜਾ ਆਉਣ ਵਾਲਾ ਹੈ ਜੀ। ਸੋ ਸਾਰਿਆਂ ਨੂੰ ਹੀ ਸਖਤ ਹਦਾਇਤ ਹੈ ਕਿ ਇਸ ਵਾਰ ਕੋਈ ਵੀ ਪਤੰਗ ਨਾ ਚੜ੍ਹਾਵੇ ਜੀ, ਨਾ ਹੀ ਕੋਈ ਚਾਈਨਾ ਵਾਲੀ ਡੋਰ ਵਰਤੇ ਜੀ। ਜੋ ਵੀ ਚਾਈਨਾ ਵਾਲੀ ਡੋਰ ਵਰਤਦਾ ਫੜਿਆ ਜਾਂਦਾ ਹੈ ਜਾਂ ਕੋਈ ਵੇਚਦਾ ਫੜਿਆ ਜਾਂਦਾ ਹੈ, ਤਾਂ ਉਸ ਦੇ ਵੱਲ ਸਰਕਾਰ ਵੱਲੋਂ ਸਖਤ ਤੋਂ ਸਖਤ ਕਾਰਵਾਈ ਹੋ ਸਕਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਆਪਣੇ ਬੱਦਲ ਫਿਰ ਬਣ ਗਿਆ, ਸਿਆਲ ਫਿਰ ਆ ਗਿਆ, ਕੀ ਬਣੇਗਾ?
ਠੰਡ ਵੱਧਦੀ ਜਾਂਦੀ ਹੁਣ, ਤੈਨੂੰ ਪਤਾ ਹੀ ਹੈ।
ਠੰਡ ਬਹੁਤ ਜ਼ਿਆਦਾ।
ਕੱਲ੍ਹ ਨੂੰ ਤੇ ਜ਼ਿਆਦਾ ਬੱਦਲਵਾਈ ਟਾਈਮ ਬਣਦਾ।
ਹਾਂ, ਮੀਂਹ ਵੀ ਆਂਹਦੇ ਹੈਗਾ, ਦੋ ਤਿੰਨ ਦਿਨ ਮੀਂਹ ਵੀ ਬੜਾ ਪੈਣਾ। ਹਾਂ, ਆਂਹਦੇ ਵੀ ਮੌਸਮ ਖਰਾਬ ਰਵੇਗਾ, ਦੋ ਤਿੰਨ ਦਿਨ ਮੀਂਹ ਵੀ ਪਵੇਗਾ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਬਾਬਾ ਜੀ? ਬਾਬਾ ਜੀ, ਅਨਾਊਂਸਮੈਂਟ ਕਾਹਦੀ ਤੁਸੀਂ ਅੱਜ ਕੀਤੀ ਗੁਰਦੁਆਰੇ ਸਾਹਿਬ?
ਅਨਾਊਂਸਮੈਂਟ ਆਪਣੇ ਕੀਤੀ ਆ ਵੀ ਪਿੰਡ ਦੀ ਪੰਚਾਇਤ ਨੇ ਕਰਵਾਈ ਆ।
ਠੀਕ ਆ ਜੀ।
ਤੇ ਵੀ ਉਹਨਾਂ ਨੇ, ਪ੍ਰਸ਼ਾਸਨ ਨੇ ਸਖਤਾਈ ਕੀਤੀ ਆ ਵੀ ਜਿਹੜੇ ਆ ਪਤੰਗ ਚੜਾਉਂਦੇ ਨੇ ਤੇ ਆ ਹੁਣ ਕੱਲ੍ਹ ਨੂੰ ਬਸੰਤ ਆਉਣੀ ਹੈ ਤੇ ਡੋਰਾਂ ਡੂਰਾਂ ਜਿਹੜੇ ਚਾਈਨਾ ਡੋਰ ਵਰਤਦੇ ਆ ਤੇ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਨੁਕਸਾਨ ਬੜੇ ਹੁੰਦੇ ਆ। ਤੇ ਸਖਤਾਈ ਉਹਨਾਂ ਨੇ ਇਸ ਕਰਕੇ ਕੀਤੀ ਆ ਵੀ ਜਿਹੜਾ ਪਿੰਡ ਦੇ ਵਿੱਚ ਕੋਈ ਪਤੰਗ ਚੜਾਉਂਦਾ ਫੜਿਆ ਜਾਂਦਾ ਹੈ ਜਾਂ ਕਿਸੇ ਤਰ੍ਹਾਂ ਡੋਰ ਲੈਂਦਾ ਜਾਂ ਕੋਈ ਡੋਰ ਵੇਚਦਾ ਫੜਿਆ ਜਾਂਦਾ ਹੈ ਤੇ ਸਰਕਾਰ ਨੇ ਉਹਦੇ ਨਾਲ ਕਾਨੂੰਨੀ ਕਾਰਵਾਈ ਹੋਣੀ ਆ, ਨਾਲੇ ਉਹਨਾਂ ਦੇ ਆਪਣਾ ਜੁਰਮਾਨਾ ਪਊਗਾ।
ਪਾਪਾ ਜੀ।
ਹਾਂਜੀ।
ਇਹ ਮੈਨੂੰ ਪੈਸੇ ਦੇ ਦੇ, ਮੈਂ ਪਤੰਗ ਲੈਣੀ। ਪਾਪਾ ਜੀ।
ਹਾਂਜੀ, ਗੁੱਡਾ ਲੈਣਾ ਆ, ਡੋਰ ਵੀ ਲੈਣੀ ਆ। ਵੇਖ ਪੁੱਤ, ਅੱਜ ਨਾ ਬਾਬਾ ਜੀ ਨੇ ਗੁਰਦੁਆਰਾ ਸਾਹਿਬ ਅਨਾਊਂਸਮੈਂਟ ਕੀਤੀ ਆ। ਬਾਬਾ ਜੀ ਕਹਿੰਦੇ ਨੇ ਵੀ ਨਾ ਕੋਈ ਡੋਰ ਲਿਆਵੇ, ਨਾ ਕੋਈ ਪਤੰਗ ਲਿਆਵੇ, ਤੇ ਜੇ ਕੋਈ ਫਿਰ ਵੀ ਲਿਆਵੇਗਾ ਨਾ, ਤਾਂ ਉਹਨੂੰ ਪੁਲਿਸ ਕਹਿੰਦੀ ਆ ਵੀ ਅਸੀਂ ਕਾਰਵਾਈ ਕਰਾਂਗੇ ਤੇ ਫੜ ਕੇ ਲੈ ਜਾਵਾਂਗੇ। ਤੇ ਪੁੱਤ, ਨਾ ਆਪਾਂ ਡੋਰ ਲਿਆਉਣੀ ਆ, ਨਾ ਆਪਾਂ ਗੁੱਡਾ ਲਿਆਉਣਾ ਆ, ਆਪਾਂ ਕੁਛ ਵੀ ਨਹੀਂ ਲਿਆਉਣਾ, ਠੀਕ ਹੈ? ਜੇ ਖਾਣ ਵਾਸਤੇ ਕੋਈ ਚੀਜ਼ ਲੈਣੀ ਆ ਤੇ ਉਹ ਮੈਂ ਪੈਸੇ ਤੈਨੂੰ ਦੇ ਦਿੰਦਾ। ਤੇ ਪੁੱਤ, ਪਤਾ ਕੀ, ਡੋਰ ਨਾਲ ਨਾ ਬੜੇ ਨੁਕਸਾਨ ਹੁੰਦੇ ਨੇ, ਠੀਕ ਹੈ? ਉਹ ਕਈਆਂ ਦੇ ਗਲਾਂ 'ਚ ਪੈ ਜਾਂਦੀ ਆ, ਕਈ ਜਿਹੜੇ ਆਪਣੇ ਆਹ ਜਾਨਵਰ ਪੰਛੀ ਉੱਡੇ ਫਿਰਦੇ ਨੇ, ਇਹਨਾਂ ਦੇ ਖੰਭ ਵੱਢੇ ਜਾਂਦੇ ਆ। ਇਸ ਕਰਕੇ ਪੁੱਤ ਆਪਾਂ ਡੋਰ ਨਹੀਂ ਲਿਆਉਣੀ, ਠੀਕ ਆ? ਤੇ ਵੇਖ ਲਾ, ਪੁਲਿਸ ਫੜ ਕੇ ਲੈ ਜਾਂਦੀ ਆ। ਚੰਗਾ? ਹਾਂ, ਅੱਗੇ ਤੋਂ ਡੋਰ ਵੀ ਨਹੀਂ ਆਪਾਂ ਲਿਆਉਣੀ ਤੇ ਨਾ ਕੋਈ ਗੁੱਡਾ ਲਿਆਉਣਾ ਆ। ਹੁਣ ਕੋਈ ਕਾਪੀ ਪੈਨਸਲ ਵਾਸਤੇ ਪੈਸੇ ਚਾਹੀਦੇ ਤਾਂ ਲੈ ਲਾ, ਮੈਂ ਤੈਨੂੰ ਦੇ ਦਿੰਦਾ। ਗੁੱਡਾ ਤੇ ਨਹੀਂ ਨਾ ਲਿਆਉਂਦਾ ਹੁਣ, ਡੋਰ ਨਹੀਂ ਲਿਆਉਂਦਾ, ਪਤਾ ਨਾ ਪੁਲਿਸ ਵਾਲਿਆਂ ਨੇ ਉਹਨਾਂ ਅਨਾਊਂਸਮੈਂਟ ਕਰਾਈ ਆ। ਚੰਗਾ।